ਨਗਰ ਕੌਂਸਲ ਖਰੜ ਦੀ ਮਿਊਨਸੀਪਲ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਅਮਿਤ ਕੁਮਾਰ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਧਾਨ ਅਮਿਤ ਕੁਮਾਰ ਨੇ ਦੱਸਿਆ ਹੈ ਕਿ ਜਥੇਬੰਦੀ ਵੱਲੋਂ ਸਰਬਸੰਮਤੀ ਨਾਲ ਹਰਪ੍ਰੀਤ ਸਿੰਘ ਖੱਟੜਾ ਨੂੰ ਐਸੋਸੀਏਸ਼ਨ ਦਾ ਚੇਅਰਮੈਨ ਅਤੇ ਗੁਰਜਿੰਦਰ ਮੋਹਨ ਸਿੰਘ ਨੂੰ ਸੈਕਟਰੀ ਵਜੋਂ ਨਿਯੁਕਤ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮੌਕੇ ਹੋਰ ਅਹੁਦੇਦਾਰਾਂ ਦੀ ਚੋਣ ਵੀ ਸਰਬਸੰਮਤੀ ਨਾਲ ਕੀਤੀ ਗਈ ਹੈ। ਇਸ ਮੌਕੇ ਨਵਨਿਯੁਕਤ ਚੇਅਰਮੈਨ ਹਰਪ੍ਰੀਤ ਸਿੰਘ ਖੱਟੜਾ ਤੇ ਸੈਕਟਰੀ ਗੁਰਜਿੰਦਰ ਮੋਹਨ ਸਿੰਘ ਨੇ ਕਿਹਾ ਹੈ ਕਿ ਉਹ ਜਥੇਬੰਦੀ ਵੱਲੋਂ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ। ਉਹਨਾਂ ਕਿਹਾ ਹੈ ਕਿ ਸਰਕਾਰ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਕੀ ਆਊਟਸੋਰਸ ਤੇ ਕੰਮ ਕਰਨ ਵਾਲੇ ਕਾਮਿਆਂ ਨੂੰ ਕੰਟਰੈਕਟ ਬੇਸ ਤੇ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਨਗਰ ਕੌਂਸਲ ਖਰੜ ਟਰਾਈ ਸਿਟੀ ਏਰੀਏ ਵਿੱਚ ਪੈਂਦੀ ਹੈ, ਜਿਸ ਕਾਰਨ ਖਰੜ ਦੇ ਮੁਲਾਜ਼ਮਾਂ ਨੂੰ ਵੀ ਚੰਡੀਗੜ੍ਹ ਦੀ ਤਰਜ਼ ਤੇ ਡੀਸੀ ਰੇਟ ਦੇਣ ਦੀ ਮੰਗ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਿਆਂ ਕਿਹਾ ਕਿ ਸ਼ਹਿਰ ਵਿੱਚ ਵਿਕਾਸ ਦੇ ਕੰਮਾਂ ਵਿੱਚ ਪੂਰਾ ਸਹਿਯੋਗ ਦਿੱਤਾ ਜਾਵੇਗਾ।
ਮਿਤੀ 8/1/2025 ਨੂੰ ਸਾਡੀ ਇੱਕ ਐਗਜ਼ੈਕਟਿਵ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਸੀਗਾ। ਉਸ ਟਾਈਮ ਕੁਝ ਸਾਡੇ ਜਿਹੜੀ ਐਗਜ਼ੈਕਟਿਵ ਸੀਗੀ, ਕੁਝ ਬਿਜ਼ੀ ਸੀਗੇ, ਕੁਝ ਅਸੀਂ ਸ਼ਡਿਊਲ ਤਿਆਰ ਕਰ ਰਹੇ ਸੀਗੇ। ਉਸ ਟਾਈਮ ਅਸੀਂ ਐਗਜ਼ੈਕਟਿਵ ਦਾ ਜਿਹੜਾ ਕਾਰਜਕਾਲ, ਜਿਹੜਾ ਕੁਝ ਅਹੁਦੇ ਦੇਣੇ ਸੀਗੇ, ਪੈਂਡਿੰਗ ਰੱਖ ਲਏ ਸੀਗੇ। ਤਾਂ ਚਲੋ ਕੁਝ ਸਮਾਂ ਨਿਕਲ ਗਿਆ, ਉਸ ਤੋਂ ਬਾਅਦ ਅਸੀਂ ਸਹੀ ਡਿਸੀਜਨ ਪਰ ਆਏ, ਜਿਸ ਵਿੱਚ ਅਸੀਂ ਆਪਣੇ ਸਮੂਹ ਅਹੁਦੇਦਾਰਾਂ ਨੂੰ ਅੱਜ ਅਹੁਦੇ ਦੀ ਵੰਡ ਕੀਤੀ ਆ, ਜਿਹਦੇ ਵਿੱਚ ਚੇਅਰਮੈਨ ਹਰਪ੍ਰੀਤ ਵੀਰ ਖੱਟੜੇ ਨੂੰ ਤੇ ਸੈਕਟਰੀ ਸਾਹਿਬ ਸਾਡੇ ਹੈਗੇ ਆ ਜੀਐਮ ਵੀਰ ਅਤੇ ਸੀਨੀਅਰ ਵਾਈਸ ਪ੍ਰਧਾਨ ਅੰਗਰੇਜ਼ ਵੀਰ ਜੀ ਨੂੰ। ਤੇ ਬਾਕੀ ਵਿਸਤਾਰਪੂਰਵਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਚੇਅਰਮੈਨ ਹਰਪ੍ਰੀਤ ਸਿੰਘ ਖੱਟੜਾ ਜੀ ਤੇ ਵਾਈਸ ਚੇਅਰਮੈਨ ਵਿਕਰਮ ਸਿੰਘ ਭੁੱਲਰ ਤੇ ਸੀਨੀਅਰ ਵਾਈਸ ਪ੍ਰਧਾਨ ਅੰਗਰੇਜ਼ ਸਿੰਘ ਜੀ ਤੇ ਵਾਈਸ ਪ੍ਰਧਾਨ ਵਿਕਰਮ ਸਿੰਘ ਦੌਲਾ, ਸੈਕਟਰੀ ਗੁਰਜਿੰਦਰ ਮੋਹਨ ਜੀਐਮ ਜੀ ਤੇ ਉਪ ਸੈਕਟਰੀ ਸੰਜੀਵ ਕੁਮਾਰ ਸੰਜੇ ਡਰਾਈਵਰ, ਸਲਾਹਕਾਰ ਸ਼ਾਮ ਸੁੰਦਰ ਜੀ ਤੇ ਮੁੱਖ ਸਲਾਹਕਾਰ ਰਣਜੀਤ ਸਿੰਘ ਜੀ ਤੇ ਕੈਸ਼ੀਅਰ ਮੁਕੇਸ਼ ਕੁਮਾਰ ਤੇ ਉਪ ਕੈਸ਼ੀਅਰ ਸਾਗਰ ਸਿੰਘ ਤੇ ਕਨਵੀਨਰ ਸੁਖਵਿੰਦਰ ਸਿੰਘ ਹੈਪੀ ਤੇ ਉਪ ਕਨਵੀਨਰ ਪਵਨ ਕੁਮਾਰ ਪੰਮੀ ਤੇ ਪ੍ਰੈਸ ਸਕੱਤਰ ਕੁਸ਼ ਕੁਮਾਰ, ਉਪ ਪ੍ਰੈਸ ਸਕੱਤਰ ਗੁਰਜੀਤ ਸਿੰਘ ਜੀ, ਪ੍ਰੋਪਗੰਡਾ ਸੈਕਟਰੀ ਸੋਨੀ ਵਾਟਰ ਸਪਲਾਈ ਜੀ, ਐਡੀਟਰ ਸੰਜੇ ਸ਼ਰਮਾ ਜੀ ਤੇ ਐਡਵਾਈਜ਼ਰ ਮਨੀ ਜੀ ਤੇ ਲੀਗਲ ਐਡਵਾਈਜ਼ਰ ਦਵਿੰਦਰ ਵਾਟਰ ਸਪਲਾਈ ਜੀ, ਉਪ ਐਡਵਾਈਜ਼ਰ ਸ਼ਿਵਾ ਜੀ ਤੇ ਜੁਆਇੰਟ ਸੈਕਟਰੀ ਰਾਧੇ ਸ਼ਾਮ ਜੀ। ਇਹ ਸਾਰੇ ਜਿਹੜੇ ਸੀਗੇ ਅਹੁਦੇ ਵੰਡ ਕੀਤੀ ਗਈ ਹੈ ਤੇ ਮੈਂਬਰ ਇਹਦੇ ਵਿੱਚ ਅਸੀਂ ਜਿਹੜੇ ਲਏ ਆ ਜਗਦੀਸ਼ ਮਾਸਟਰ ਜੀ, ਅਮਨ ਜੀ, ਛਿੰਦਰਪਾਲ ਜੀ, ਅਜੇ ਜੀ, ਭਗਵੰਤ ਸਿੰਘ ਜੀ, ਜਿੰਮੀ, ਪਿੰਕਲ, ਚਰਨਜੀਤ ਸਿੰਘ ਵਾਟਰ ਸਪਲਾਈ ਤੋਂ, ਨੋਨੀ ਅਮਿਤ ਕੁਮਾਰ, ਮੋਨੀ ਸੁਪਰਵਾਈਜ਼ਰ ਜੀ, ਸੰਜੂ ਸੁਪਰਵਾਈਜ਼ਰ ਜੀ, ਸੰਜੂ ਸੁਪਰਵਾਈਜ਼ਰ ਜੀ, ਇਹ ਤੇ ਆਖਰੀ ਵਿੱਚ ਬਲਵਿੰਦਰ ਸਿੰਘ ਜੀ, ਇਹ ਮੈਂਬਰ ਚੁਣੇ ਗਏ ਨੇ ਸਰ ਸਾਨੂੰ।
ਮੁਲਾਜ਼ਮਾਂ ਦੀਆਂ ਮੁੱਖ ਮੰਗਾਂ, ਜਿਵੇਂ ਤੁਸੀਂ ਪਿੱਛੇ ਡੀਸੀ ਰੇਟ ਦੀ ਵੀ ਗੱਲ ਕਰੀ ਹੈ, ਇਹਨਾਂ ਬਾਰੇ ਤੁਸੀਂ ਅਗਲਾ ਜਿਹੜਾ ਸਿਸਟਮ ਹੈ,
ਕੀ ਕਦਮ ਚੁੱਕੋਗੇ ਜੀ ਮੁਲਾਜ਼ਮਾਂ ਵਾਸਤੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪੂਰੇ ਜਥੇਬੰਦੀ ਦਾ, ਅਮਿਤ ਕੁਮਾਰ ਜੀ ਪ੍ਰਧਾਨ ਜੀ ਤੇ ਹੋਰ ਸਾਰੀ ਜਥੇਬੰਦੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਾਡੇ ਤੇ ਵਿਸ਼ਵਾਸ ਦਿਖਾ ਕੇ, ਵੈਸੇ ਤਾਂ ਪਹਿਲਾਂ ਵੀ ਅਸੀਂ ਪੂਰਾ ਤਨਦੇਹੀ ਨਾਲ, ਮਿਹਨਤ ਨਾਲ ਮੁਲਾਜ਼ਮਾਂ ਦੇ ਹੱਕਾਂ ਵਾਸਤੇ ਲੜਾਈਆਂ ਲੜਦੇ ਆ ਰਹੇ ਹਾਂ, ਪੰਜਾਬ ਪੱਧਰ ਤੇ ਵੀ ਅਸੀਂ ਲੜਾਈਆਂ ਲੜੀਆਂ, ਤੇ ਹੁਣ ਇੱਕ ਜਿਹੜਾ ਅਹੁਦਾ ਹੁੰਦਾ, ਇੱਕ ਟੈਗ ਲੱਗ ਜਾਂਦਾ ਤੁਹਾਡੇ ਤੇ, ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਤੁਹਾਡੀ। ਅਸੀਂ ਵੱਖ-ਵੱਖ ਅਹੁਦਿਆਂ ਤੇ ਜਿਹੜੇ ਨਿਯੁਕਤ ਕੀਤੇ ਆ ਸਾਡੇ ਅਹੁਦੇਦਾਰ, ਉਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ। ਪ੍ਰਧਾਨ ਨੇ ਇਹ ਕੰਮ ਕਰਨਾ, ਜਨਰਲ ਸੈਕਟਰੀ ਨੇ ਇਹ ਕੰਮ ਕਰਨਾ, ਚੇਅਰਮੈਨ ਨੇ ਇਹ ਕੰਮ ਕਰਨਾ। ਉਹ ਜ਼ਿੰਮੇਵਾਰੀ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਸਾਰੇ ਮੁਲਾਜ਼ਮਾਂ ਨੂੰ ਮੈਂ ਵਿਸ਼ਵਾਸ ਦਿਵਾਉਨਾ ਕਿ ਜਿਹੜਾ ਤੁਸੀਂ ਸਾਡੇ ਤੇ ਭਰੋਸਾ ਦਿਖਾਇਆ ਹੈ, ਵਿਸ਼ਵਾਸ ਦਿਖਾਇਆ ਹੈ, ਉਹ 'ਤੇ ਅਸੀਂ ਖਰੇ ਉਤਰਾਂਗੇ। ਤੇ ਇਸ ਤੋਂ ਬਾਅਦ ਸਾਡਾ ਜਿਹੜਾ ਮੁੱਖ ਟਾਰਗੇਟ, ਮੇਨ ਟਾਰਗੇਟ ਹੈ, ਅਸੀਂ ਪਿੱਛੇ ਸਫਾਈ ਸੇਵਕ ਤੇ ਸੀਵਰਮੈਨ ਅਸੀਂ ਕੰਟਰੈਕਟ ਬੇਸ ਤੇ ਕਰਾਏ ਸੀਗੇ, ਤੇ ਸਾਡਾ ਜਿਹੜਾ ਅਗਲਾ ਟਾਰਗੇਟ ਹੈ, ਉਹ ਆਲਰੇਡੀ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ। ਮਾਨਯੋਗ ਲੋਕਲ ਬਾਡੀ ਮਿਨਿਸਟਰ ਜੀ ਨਾਲ ਸਾਡੀਆਂ ਕਈ ਮੁਲਾਕਾਤਾਂ ਹੋ ਚੁੱਕੀਆਂ, ਤੇ ਜਿਹੜੇ ਸਾਡੇ ਆਊਟਸੋਰਸਿੰਗ ਤੇ ਮੁਲਾਜ਼ਮ ਨੇ, ਚਾਹੇ ਉਹ ਕੰਪਿਊਟਰ ਆਪਰੇਟਰ ਹੈ, ਡਾਟਾ ਐਂਟਰੀ ਆਪਰੇਟਰ ਹੈ, ਮਾਲੀ ਹੈ, ਡਰਾਈਵਰ ਹੈ ਜਾਂ ਇਲੈਕਟ੍ਰੀਸ਼ੀਅਨ ਹੈ, ਕਿਸੇ ਵੀ ਕੈਟਾਗਰੀ ਦਾ ਮੁਲਾਜ਼ਮ ਹੈ ਜਾਂ ਟਿਊਬਵੈੱਲ ਆਪਰੇਟਰ ਹੈ, ਉਹਨਾਂ ਦਾ ਸਾਡਾ ਅਗਲਾ ਟਾਰਗੇਟ ਹੈ, ਉਹਨਾਂ ਨੂੰ ਅਸੀਂ ਕੰਟਰੈਕਟ ਬੇਸ ਤੇ ਕਰਾ ਕੇ ਛੱਡਾਂਗੇ। ਇਸ ਤੋਂ ਬਾਅਦ ਅਸੀਂ ਜਿਹੜਾ ਡੀਸੀ ਰੇਟ ਹੈ, ਉਹਦੀ ਅਸੀਂ ਇੱਕ ਮਤਾ ਹੀ ਪਾਸ ਕਰਵਾ ਲਿਆ। ਡੀਸੀ ਰੇਟ ਹੈ ਜਿਹੜਾ ਚੰਡੀਗੜ੍ਹ ਡੀਸੀ ਰੇਟ 18,000 ਰੁਪਿਆ ਹੈ, ਇੱਥੇ ਸਾਡਾ 8-10,000 ਰੁਪਿਆ ਹੈ, ਜਦ ਕਿ ਜਿਹੜਾ ਸਾਡਾ ਸ਼ਹਿਰ ਹੈ ਖਰੜ ਟਰਾਈ ਸਿਟੀ ਦੇ ਵਿੱਚ ਪੈਂਦਾ ਹੈ। ਇਸ ਲਈ ਸਾਡੀ ਜਿਹੜੀ ਅਗਲਾ ਸਟੈਪ ਹੈ, ਅਸੀਂ ਉਹ ਡੀਸੀ ਰੇਟ ਚੰਡੀਗੜ੍ਹ ਵਾਲਾ ਕਰਵਾਵਾਂਗੇ ਮੁਲਾਜ਼ਮਾਂ ਦਾ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਮੁਲਾਜ਼ਮਾਂ ਦੇ ਕੰਮਾਂ ਦੇ ਨਾਲ ਨਾਲ ਅਸੀਂ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਵੀ ਪੂਰਾ ਸਹਿਯੋਗ ਦੇਵਾਂਗੇ, ਤੇ ਅਸੀਂ ਆਪਣੇ ਮੁਲਾਜ਼ਮਾਂ ਨੂੰ ਬੇਨਤੀ ਕਰਾਂਗੇ ਕਿ ਹਰੇਕ ਪਬਲਿਕ ਮੈਨ ਨਾਲ ਡੀਲਿੰਗ ਉਹ ਬੜੇ ਪਿਆਰ ਨਾਲ ਕੀਤੀ ਜਾਵੇ ਤੇ ਆਪਣੀ ਸੀਟਾਂ ਤੇ, ਜਿਹੜੀ ਪਬਲਿਕ ਡੀਲਿੰਗ ਸੀਟਾਂ ਏ, 9 ਤੇ 5 ਤੱਕ ਆਪਣੀ ਹਾਜ਼ਰੀ ਯਕੀਨੀ ਬਣਾਈ ਜਾਵੇ। ਅਸੀਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਸ਼ਹਿਰ ਦੀ ਸੁੰਦਰਤਾ ਵਾਸਤੇ ਅਸੀਂ ਸਾਰੇ ਮੁਲਾਜ਼ਮ ਰਲ ਕੇ ਅਸੀਂ ਪੂਰਾ ਆਪਣਾ ਯੋਗਦਾਨ ਦੇਵਾਂਗੇ, ਤਾਂ ਜੋ ਸਾਡਾ ਜਿਹੜਾ ਸ਼ਹਿਰ ਹੈ ਉਹ ਹੱਸਦਾ ਵਸਦਾ ਤੇ ਸਾਫ਼ ਸੁਥਰਾ ਰਹੇ। ਧੰਨਵਾਦ।
ਮੁਲਾਜ਼ਮ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
India Crime News, जुल्म के खिलाफ जंग। आप देख रहे हैं India Crime News.